Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਅਮੂਮਨ ਤੌਰ ਤੇ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਖੇਡਾਂ ਦੀ, ਤੇ ਖੇਡਾਂ ਅਕਸਰ ਲੋਕਾਂ ਦੇ ਲਈ ਉਨੀਆਂ ਹੀ ਜ਼ਰੂਰੀ ਨੇ ਜਿੰਨਾ ਕੁ ਸਾਹ ਲੈਣਾ ਜ਼ਰੂਰੀ, ਔਰ ਇਹ ਚੀਜ਼ ਇੱਕ ਖਿਡਾਰੀ ਤੋਂ ਵੱਧ ਕੇ ਕੋਈ ਨਹੀਂ ਸਮਝ ਸਕਦਾ। ਔਰ ਅੱਜ ਅਸੀਂ ਉਸ ਖਿਡਾਰੀ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਮੈਨੂੰ ਔਰ ਮੇਰੇ ਵਰਗੀਆਂ ਬਥੇਰੀਆਂ ਹੋਰ ਕੁੜੀਆਂ ਨੂੰ ਇੰਸਪਾਇਰ ਕੀਤਾ ਹੋਏਗਾ ਕਿਤੇ ਨਾ ਕਿਤੇ ਕਿ ਘਰੋਂ ਬਾਹਰ ਨਿਕਲੋ ਔਰ ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਗੇਮਸ ਦੇ ਵਿੱਚ ਆਓ ਤਾਂ ਕਿ ਤੁਸੀਂ ਆਪਣਾ ਭਵਿੱਖ ਸੁਧਾਰ ਵੀ ਸਕੋ ਔਰ ਸੋਹਣਾ ਵੀ ਕਰ ਸਕੋ। ਬਿਲਕੁਲ ਮੈਂ ਗੱਲਬਾਤ ਕਰ ਰਹੀ ਹਾਂ ਅਵਨੀਤ ਸਿੱਧੂ ਦੀ, ਜਿਨ੍ਹਾਂ ਨੇ ਪੰਜਾਬ ਦਾ ਹੀ ਨਹੀਂ ਪੂਰੇ ਭਾਰਤ ਦਾ ਨਾਂ ਰੌਸ਼ਨ ਕੀਤਾ, ਮੇਰੇ ਨਾਲ ਮੌਜੂਦ ਨੇ। ਮੈਮ, ਤੁਹਾਡੇ ਨਾਲ ਗੱਲ ਕਰਕੇ, ਸੁਣ ਕੇ ਅਕਸਰ ਬਹੁਤ ਸੋਹਣਾ ਲੱਗਦਾ ਹੈ ਕਿ ਜਿਸ ਵਕਤ ਕੋਈ ਕੁੜੀ ਇੰਨਾ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੀ ਹੋਵੇ। ਲੇਕਿਨ ਤੁਹਾਡੇ ਸਫ਼ਰ ਦੀ ਗੱਲ ਕਰਦੇ ਹਾਂ, ਅੱਜ ਤੁਸੀਂ ਲੋਕਾਂ ਦੇ ਨਾਲ ਆਪਣਾ ਸਫ਼ਰ ਸਾਂਝਾ ਕੀਤਾ। ਮੈਂ ਇੱਕ ਸੌਫਟ ਕਾਰਨਰ ਜ਼ਰੂਰ ਪੁੱਛੂੰਗੀ, ਕੁੜੀ ਜਿਸ ਵਕਤ ਨਿਕਲਦੀ ਹੈ ਬਹੁਤ ਸਾਰੇ ਹਰਡਲਸ ਹੁੰਦੇ ਨੇ ਜ਼ਿੰਦਗੀ ਦੇ ਵਿੱਚ, ਕਿਹੜੇ ਹਰਡਲਸ ਅਵਨੀਤ ਸਿੱਧੂ ਦੀ ਜ਼ਿੰਦਗੀ ਦੇ ਵਿੱਚ ਰਹੇ?
ਦੇਖੋ, ਵੈਸੇ ਨਾ ਮੈਂ ਹਰਡਲਸ 'ਤੇ ਜ਼ਿਆਦਾ ਫੋਕਸ ਨਹੀਂ ਕਰਦੀ ਕਿ ਮੈਨੂੰ ਹੁੰਦਾ ਕਿ ਹਰਡਲਸ ਲਾਈਫ 'ਚ ਆਉਣੇ ਹੀ ਆਉਂਦੇ ਹੈਗੇ। ਪਰ ਹਾਂਜੀ, ਬੀਇੰਗ ਅ ਵੂਮਨ, ਇੱਕ ਲੜਕੀ ਹੋਣ ਦੇ ਨਾਤੇ, ਜਿਸ ਤਰ੍ਹਾਂ ਮੈਂ ਕਿਹਾ ਕਿ ਜਦੋਂ ਮੈਂ ਸ਼ੁਰੂ ਕੀਤਾ ਸੀਗਾ ਉਸ ਟਾਈਮ 'ਤੇ ਲੜਕੀਆਂ ਇਸ ਸਪੋਰਟ ਵਿੱਚ ਬਹੁਤ ਘੱਟ ਸੀ, ਸਪੈਸ਼ਲੀ ਪੰਜਾਬ ਵਿੱਚ ਜਾਂ ਬਠਿੰਡਾ ਦੀ ਗੱਲ ਕਰੀਏ, ਪੰਜਾਬ ਵਿੱਚ ਹੀ ਬਹੁਤ ਘੱਟ ਸੀ, ਗਿਣਤੀ ਦੀਆਂ ਦੋ ਤਿੰਨ ਲੜਕੀਆਂ ਜੋ ਸ਼ੂਟਿੰਗ ਕਰਦੀਆਂ ਸੀ। ਸੋ ਲੋਕਾਂ ਦੇ ਸਵਾਲ ਜ਼ਰੂਰ ਸੀਗੇ, ਮੇਰੇ ਪੇਰੈਂਟਸ ਨੂੰ ਜ਼ਿਆਦਾ ਸੀਗੇ, ਮੈਨੂੰ ਵੀ ਕੁਛ ਲੋਕ ਪੁੱਛਦੇ ਸੀਗੇ ਕਿ ਤੁਹਾਨੂੰ ਫਾਇਦਾ ਕੀ ਹੋਊਗਾ, ਕੀ ਕਰੋਗੇ ਇੱਥੇ ਜਾ ਕੇ, ਵਿਆਹ ਤੋਂ ਬਾਅਦ ਕੀ ਹੋਊਗਾ, ਕਦੋਂ ਤੱਕ ਕਰ ਸਕਦੇ ਹੋ ਸ਼ੂਟਿੰਗ, ਕਦੋਂ ਤੱਕ ਕਰੋਗੇ, ਕੀ ਮਤਲਬ ਇਸ ਤਰ੍ਹਾਂ ਦੇ ਸਵਾਲ ਸੀਗੇ। ਪਰ I think ਮੈਂ ਕਦੇ ਸੋਚਿਆ ਨਹੀਂ, ਮੈਂ ਹਮੇਸ਼ਾ ਜ਼ਿਕਰ ਕਰਦੀ ਹਾਂ ਹਰ ਜਗ੍ਹਾ 'ਤੇ ਜਿੱਥੇ ਵੀ ਜਾਂਦੀ ਹਾਂ ਕਿ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਂ ਇਹੋ ਜਿਹੀ ਫੈਮਿਲੀ 'ਚ ਮੇਰਾ ਬਰਥ ਹੋਇਆ ਜਿੱਥੇ ਮੈਨੂੰ ਇਹਨਾਂ ਸਵਾਲਾਂ ਦੀ ਕਦੇ ਚਿੰਤਾ ਨਹੀਂ ਕਰਨੀ ਪਈ, ਫਿਕਰ ਨਹੀਂ ਕਰਨੀ ਪਈ। ਸੋ I think ਲੜਕੀਆਂ ਲਈ ਅਗਰ ਸਭ ਤੋਂ ਜ਼ਰੂਰੀ ਕਿਸੇ ਚੀਜ਼ ਦਾ ਸਪੋਰਟ ਹੁੰਦਾ ਤਾਂ ਉਹਨਾਂ ਦੀ ਫੈਮਿਲੀ ਦਾ, ਉਹਨਾਂ ਦੇ ਪੇਰੈਂਟਸ ਦਾ ਹੁੰਦਾ, because ਚਾਹੇ ਸਮਾਜ ਵਿੱਚ ਕੁਛ ਵੀ ਚੱਲ ਰਿਹਾ, ਅਗਰ ਉਹਨਾਂ ਨੂੰ ਪਤਾ ਹੈ ਕਿ ਮੇਰੇ ਪਿੱਛੇ ਮੇਰੀ ਫੈਮਿਲੀ ਬਹੁਤ ਮਜ਼ਬੂਤੀ ਨਾਲ ਖੜ੍ਹੀ ਹੈ, ਕੋਈ ਵੀ ਹਰਡਲਸ ਆਉਣ, ਉਹ ਮੈਂਟਲ, ਕੁੜੀਆਂ 'ਚ ਮੈਂਟਲੀ ਇੰਨੀ ਸਟਰੈਂਥ ਹੁੰਦੀ ਹੈ, ਮਤਲਬ ਮੈਂਟਲ ਸਟਰੈਂਥ ਇੰਨੀ ਜ਼ਿਆਦਾ ਹੁੰਦੀ ਹੈ, ਇਮੋਸ਼ਨਲੀ ਸਟਰੋਂਗ ਹੁੰਦੀਆਂ ਉਹ ਕਿ ਉਹ ਕੋਈ ਵੀ ਹਰਡਲ ਓਵਰਕਮ ਕਰ ਸਕਦੀਆਂ। ਸੋ I think hurdles ਆਉਂਦੇ ਹੈ, ਬਟ ਅਗਰ ਸਪੋਰਟ ਹੈ ਪਿੱਛੇ ਫੈਮਿਲੀ ਦੀ ਔਰ ਅਗਰ ਤੁਹਾਨੂੰ ਖੁਦ ਵਿੱਚ ਦੀ ਖੁਦ ਦੀ ਕਾਬਲੀਅਤ ਵਿੱਚ ਯਕੀਨ ਹੈ, ਤਾਂ I think ਫਿਰ ਹਰਡਲਸ ਤੁਸੀਂ ਓਵਰਕਮ ਕਰ ਜਾਂਦੇ ਹੋ।
ਮੈਂ ਨਾ ਇਹ ਸਵਾਲ ਇਸ ਕਰਕੇ ਪੁੱਛਿਆ ਕਿਉਂਕਿ ਮੈਂ ਨਾ ਬਥੇਰੇ ਲੋਕਾਂ ਦੇ ਨਾਲ ਜਿਸ ਵਕਤ ਗੱਲ ਕਰਦੀ ਹਾਂ, ਉਹ ਕਹਿ ਦਿੰਦੇ ਅਸੀਂ ਸ਼ੁਰੂ ਤਾਂ ਕੀਤਾ ਸੀ ਲੇਕਿਨ ਦੁਨੀਆ ਦੀਆਂ ਗੱਲਾਂ ਸੁਣ ਕੇ, ਲੋਕਾਂ ਦੀਆਂ ਗੱਲਾਂ ਸੁਣ ਕੇ ਅੱਧ ਵਿਚਕਾਰ ਛੱਡ ਦਿੱਤਾ। ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਕਦੀ ਉਹ ਸਮਾਂ ਆਇਆ ਕਿ ਤੁਹਾਨੂੰ ਲੱਗਾ ਹੋਵੇ ਕਿ ਯਾਰ ਹੋ ਨਹੀਂ ਰਿਹਾ, let it be, ਮੈਂ ਛੱਡ ਦਿੰਦੀ ਹਾਂ, ਜਾਂ ਫਿਰ ਆਪਣੇ ਆਪ ਨੂੰ ਬਕਅਪ ਕੀਤਾ ਹੋਵੇ ਕਿ ਨਹੀਂ ਮੈਂ ਕਰਕੇ ਦਿਖਾਊਂਗੀ?
ਨਹੀਂ, ਮੈਂ ਕਦੇ ਵੀ ਇਸ ਤਰ੍ਹਾਂ ਨਹੀਂ ਸੋਚਦੀ। ਹਾਂਜੀ, ਤੁਸੀਂ ਕਦੇ ਤੁਹਾਡਾ ਕਿਸੇ ਚੀਜ਼ ਕਰਕੇ, ਕਿਸੇ ਮਾੜੇ ਫੇਜ਼ ਕਰਕੇ ਤੁਹਾਡਾ ਮਨ ਟੁੱਟ ਸਕਦਾ, ਪਰ ਮੈਂ ਹੌਸਲਾ ਨਹੀਂ ਕਦੇ ਟੁੱਟਣ ਦਿੱਤਾ। ਮਨ ਟੁੱਟ ਸਕਦਾ, ਹੌਸਲਾ ਨਹੀਂ ਟੁੱਟਣਾ ਚਾਹੀਦਾ ਕਦੇ, ਇਹ ਬਹੁਤ ਇੰਪੋਰਟੈਂਟ ਹੈ। ਸੋ ਮੈਂ ਵੀ ਹਮੇਸ਼ਾ ਇਸੇ 'ਤੇ ਫੋਕਸ ਕੀਤਾ ਕਿ ਕੋਈ ਚੀਜ਼, ਕੋਈ ਹਾਰ ਹੋ ਸਕਦੀ ਹੈ, ਕੋਈ ਫੇਲੀਅਰ ਹੋ ਸਕਦੀ ਹੈ, ਜਾਂ ਤੁਹਾਡਾ ਕੋਈ ਵੈਸੇ ਜ਼ਿੰਦਗੀ 'ਚ ਕੋਈ ਇਸ ਤਰ੍ਹਾਂ ਦਾ ਫੇਸ ਆ ਸਕਦਾ ਕਿ ਜਿੱਥੇ ਤੁਸੀਂ ਉਦਾਸ ਹੋ ਸਕਦੇ ਹੋ। ਹੌਸਲਾ ਵੀ ਕਈ ਵਾਰੀ ਮਤਲਬ ਉਹ ਹੁੰਦਾ ਕਿ ਐਵੇਂ ਲੱਗਦਾ ਕਿ ਡਗਮਗਾ ਜਾਂਦਾ, ਬਟ I think ਜੋ ਇੱਕ ਅੰਦਰਲੀ ਤੁਹਾਡੀ ਸਪਿਰਿਟ ਦੀ ਆਵਾਜ਼ ਹੁੰਦੀ ਹੈ, ਤੁਹਾਡਾ ਜੋ ਬੇਸਿਕ ਕੈਰੈਕਟਰ ਹੁੰਦਾ, ਅਗਰ ਉਹ ਸਟਰੋਂਗ ਹੈ ਤਾਂ ਫਿਰ ਤੁਸੀਂ ਅਗਲੇ ਦਿਨ, ਇੱਕ ਦਿਨ ਤੁਸੀਂ ਹੋ ਸਕਦਾ ਹੈ ਨਿਰਾਸ਼ ਹੋ ਕੇ ਬੈਠ ਜਾਓ, ਬਟ then ਅਗਲੇ ਦਿਨ ਤੁਸੀਂ ਦੁਬਾਰਾ ਉੱਠਣਾ ਹੀ ਹੈ। ਸੋ I think ਇਹ ਸਪਿਰਿਟ ਹੋਣੀ ਬਹੁਤ ਜ਼ਰੂਰੀ ਹੈ, ਇਹ ਐਟੀਟਿਊਡ ਹੋਣਾ ਬਹੁਤ ਜ਼ਰੂਰੀ ਹੈ, because ਅਗਰ ਆਪਾਂ ਇਹ ਸੋਚਾਂਗੇ ਕਿ ਦੁਨੀਆ ਦੇ ਸਵਾਲ ਹੈ ਜਾਂ ਦੁਨੀਆ ਕੀ ਸੋਚੂਗੀ, ਤਾਂ ਫਿਰ I think ਫਿਰ ਆਪਾਂ ਇੱਥੇ ਖੜ੍ਹੇ ਨਾ ਹੁੰਦੇ, ਅੱਜ ਆਪਾਂ ਗੱਲਬਾਤ ਨਹੀਂ ਕਰ ਰਹੇ ਹੁੰਦੇ। ਸੋ I think ਤੁਹਾਨੂੰ ਇਹਨਾਂ ਤੋਂ ਉੱਪਰ ਉੱਠਣਾ ਪੈਂਦਾ ਔਰ ਹਮੇਸ਼ਾ ਨਵਾਂ ਰਸਤਾ ਕੱਢਣਾ ਔਖਾ ਹੁੰਦਾ। ਜੋ ਪਹਿਲਾਂ ਜੋ ਸ਼ੁਰੂਆਤ ਕਰਦਾ ਉਹਦੇ ਲਈ ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ, ਬਟ I think ਆਪਾਂ ਨੂੰ ਸੋਚਣਾ ਵੀ ਚਾਹੀਦਾ ਵੀ ਇੱਕ ਵਾਰੀ ਜਦੋਂ ਸ਼ੁਰੂਆਤ ਹੁੰਦੀ ਔਰ ਉਹਦੇ 'ਚ ਕਾਮਯਾਬੀ ਮਿਲਦੀ ਹੈ, ਤਾਂ ਪਿੱਛੇ ਹੋਰ ਕਿੰਨੇ ਲੋਕ ਉਸ ਰਸਤੇ 'ਤੇ ਤੁਰਦੇ ਔਰ ਤੁਹਾਡੇ ਤੋਂ ਵੀ ਜ਼ਿਆਦਾ ਕਾਮਯਾਬ ਹੁੰਦੇ ਹੈ। ਸੋ
ਜਿਸ ਵਕਤ ਤੁਸੀਂ ਪਹਿਲੀ ਵਾਰੀ ਰਾਈਫਲ ਚੱਕੀ ਸੀਗੀ, ਉਹ ਕੀ ਸੀ, ਉਹ ਸਿਚੁਏਸ਼ਨ ਕੀ ਸੀ, ਹੱਥ 'ਚ ਫੜ ਕੇ ਕਿਹੋ ਜਿਹਾ ਲੱਗਾ ਸੀ? ਕਦੀ ਸੋਚਿਆ ਸੀ ਕਿ ਮੈਂ ਉਹ ਹੋਊਂਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਿੰਨੇ ਸਾਰੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇੰਸਪਾਇਰ ਕਰ ਦੂੰਗੀ ਇਸੇ ਚੀਜ਼ ਦੇ ਨਾਲ ਹੱਥ 'ਚ ਫੜ ਕੇ?
ਜਦੋਂ ਫਸਟ ਟਾਈਮ ਰਾਈਫਲ ਚੱਕੀ ਸੀ, ਬਹੁਤ ਅੱਛਾ ਲੱਗਿਆ ਸੀ, because ਜਿਸ ਤਰ੍ਹਾਂ ਪੰਜਾਬੀ ਨੂੰ ਥੋੜ੍ਹਾ ਸ਼ੌਂਕ ਵੀ ਹੈ, ਆਪਾਂ ਨੂੰ ਥੋੜ੍ਹਾ ਸ਼ੌਂਕ ਹੈ ਇਸ ਤਰ੍ਹਾਂ ਦੇ, ਆਪਾਂ ਵੈਸੇ ਵੀ ਬਰੇਵ ਹੈ, ਆਪਣੇ ਖੂਨ 'ਚ ਵੀ ਹੈ। ਸੋ I think ਅੱਛਾ, ਬਹੁਤ ਅੱਛਾ ਲੱਗਿਆ ਸੀਗਾ, ਪਰ ਉਦੋਂ ਬੜੇ ਇੱਕ ਸ਼ੌਂਕੀਆ ਤੌਰ 'ਤੇ ਸ਼ੁਰੂ ਕੀਤੀ ਸੀਗੀ। ਪਰ ਜਿਸ ਤਰ੍ਹਾਂ ਅੱਗੇ ਅੱਗੇ ਵੱਧਦੇ ਗਏ, ਤਾਂ ਫਿਰ ਜ਼ਰੂਰ ਇਹ ਸੋਚਿਆ ਕਿ ਜਿਸ ਤਰ੍ਹਾਂ ਸਾਨੂੰ ਜੋ ਸਾਡੇ ਆਈਡਲਸ ਸੀਗੇ ਸ਼ੂਟਿੰਗ ਵਿੱਚ, ਤਾਂ ਇਹ ਸੋਚੀਦਾ ਸੀ ਕਿ ਕਦੇ ਅਸੀਂ ਵੀ ਕਦੇ ਕਿਸੇ ਦੇ ਆਈਡਲ ਬਣ ਸਕਦੇ ਹਾਂ।
ਪਰਸਨਲ ਆਪਣੀ ਰਾਈਫਲ ਕਦੋਂ ਖਰੀਦੀ ਸੀਗੀ ਕਿ ਬਈ ਹੁਣ ਇਹ ਮੇਰੀ ਹੈ, ਮੈਂ ਇਹਦੇ ਨਾਲ ਕੰਮ ਕਰੂੰਗੀ? ਘਰਦਿਆਂ ਨੂੰ ਕਿਹਾ ਹੋਵੇ ਜਿਸ ਵਕਤ ਯਾਰ ਹੁਣ ਮੈਂ ਆਪਣੀ ਪਰਸਨਲ ਰਾਈਫਲ ਲੈਣੀ ਹੈ ਕਿਉਂਕਿ ਮੈਂ ਇਹਦੇ ਵਿੱਚ ਹੁਣ ਅੱਗੇ ਐਕਸੇਲ ਕਰ ਰਹੀ ਹਾਂ?
ਸ਼ੁਰੂ ਵਿੱਚ ਜਦੋਂ ਕਾਲਜ ਦੇ ਵੈਪਨਸ ਨਾਲ ਅਸੀਂ ਸ਼ੂਟ ਕਰਦੇ ਸੀਗੇ, ਤਾਂ ਇੱਕ ਰਾਈਫਲ 'ਤੇ ਚਾਰ ਪੰਜ ਸ਼ੂਟਰਸ ਹੁੰਦੇ ਸੀਗੇ। ਸੋ ਹਰ ਵਾਰ ਤੁਹਾਨੂੰ ਆਪਣੇ ਮੈਚ ਤੋਂ ਪਹਿਲਾਂ ਚੇਂਜਸ ਕਰਨੀਆਂ ਪੈਂਦੀਆਂ ਸੀਗੀਆਂ, because ਹਰ ਕੋਈ ਆਪਣੇ ਅਕੋਰਡਿੰਗਲੀ ਸੈੱਟ ਕਰਦਾ। ਪਰ ਮੈਨੂੰ ਕਦੇ ਕਹਿਣਾ ਨਹੀਂ ਪਿਆ। ਜਦੋਂ ਮੇਰੇ ਫਾਦਰ ਨੇ ਮੈਨੂੰ 1-1.5 ਸਾਲ ਦੇਖਿਆ ਕਿ ਬਹੁਤ ਅੱਛਾ ਕਰ ਰਹੀ ਹੈ, ਤਾਂ ਮੇਰੇ ਫਾਦਰ ਨੇ ਮੈਨੂੰ ਮੇਰੇ ਬਰਥਡੇ 'ਤੇ ਰਾਈਫਲ ਗਿਫਟ ਕੀਤੀ ਸੀ। ਸੋ ਮੈਨੂੰ ਕਹਿਣਾ ਨਹੀਂ ਪਿਆ ਕਿ ਮੈਨੂੰ ਲੈ ਕੇ ਦਿਓ। ਉਹਨਾਂ ਨੇ ਦੇਖਿਆ ਕਿ ਸਾਡੀ ਬੇਟੀ ਅੱਛਾ ਕਰ ਰਹੀ ਹੈ ਔਰ ਇਹਦੇ 'ਚ ਕਾਬਲੀਅਤ ਹੈ। ਸੋ ਮੇਰੇ ਫਾਦਰ ਨੇ ਹੀ ਮੈਨੂੰ ਖੁਦ ਰਾਈਫਲ ਗਿਫਟ ਕਰਕੇ ਦਿੱਤੀ।
ਫਾਦਰ ਦੇ ਨਾਲ ਕਨੈਕਸ਼ਨ ਕਿਹੋ ਜਿਹਾ ਹੈ? ਕਿਉਂਕਿ ਅਮੂਮਨ ਤੌਰ ਤੇ ਮੇਰਾ ਵੀ ਹਰ ਕੁੜੀ ਦਾ ਹੁੰਦਾ ਕਿ ਫਾਦਰ ਦੇ ਨਾਲ ਵਾਧੂ ਕਨੈਕਸ਼ਨ ਹੁੰਦਾ, ਉਹ ਉਹਨਾਂ ਨੂੰ ਚੀਜ਼ਾਂ ਕਹਿਣੀਆਂ ਨਹੀਂ ਪੈਂਦੀਆਂ ਹੁੰਦੀਆਂ, ਉਹ ਖੁਦ ਖੁਦ ਸਮਝ ਕੇ ਆਪਣੀਆਂ ਚੀਜ਼ਾਂ ਨੂੰ ਸੈਕਰੀਫਾਈਸ ਕਰਕੇ ਇੱਕ ਅੱਧੀ ਚੀਜ਼ ਕੁੜੀ ਦੇ ਵਾਸਤੇ ਵਾਧੂ ਕਰ ਦਿੰਦੇ ਹੁੰਦੇ ਨੇ। ਤੁਹਾਡਾ ਰਿਲੇਸ਼ਨ ਫਾਦਰ ਦੇ ਨਾਲ ਕਿਹੋ ਜਿਹਾ?
ਬਹੁਤ ਹੀ ਅੱਛਾ ਰਿਲੇਸ਼ਨ ਹੈ ਜੀ। ਇੱਕ ਬੜਾ ਜਿਹਾ ਸਟਰੋਂਗ ਸਪੋਰਟ ਸਿਸਟਮ ਹੈ ਫਾਦਰ ਦਾ ਪਿੱਛੇ, ਦੋਨਾਂ ਦਾ ਹੀ। ਮਤਲਬ ਮਦਰ ਤਾਂ ਮੇਰੇ ਹੁਣ ਨਹੀਂ ਹੈਗੇ, ਸ਼ੀ ਪਾਸਡ ਅਵੇ 2 ਸਾਲ ਪਹਿਲਾਂ, ਪਰ ਦੋਨਾਂ ਨੇ ਹੀ ਮੇਰੀ ਲਾਈਫ ਵਿੱਚ ਬਹੁਤ ਵੱਡਾ ਰੋਲ ਹੈ। ਮੈਂ ਜੋ ਵੀ ਅੱਜ ਜਿਸ ਮੁਕਾਮ 'ਤੇ ਵੀ ਹੈ, ਮੈਂ ਸਾਰਾ ਕ੍ਰੈਡਿਟ ਉਹਨਾਂ ਨੂੰ ਦਿੰਦੀ ਹੈ ਕਿ ਉਹਨਾਂ ਨੇ ਮੇਰੇ ਹਰ ਸੁਪਨੇ ਵਿੱਚ, ਹਰ ਜਗ੍ਹਾ 'ਤੇ ਮੇਰਾ ਯਕੀਨ ਕੀਤਾ, ਮੈਨੂੰ ਸਪੋਰਟ ਕੀਤਾ। ਔਰ ਫਾਦਰ ਦਾ ਵੀ, ਮਦਰ ਤਾਂ ਹਮੇਸ਼ਾ, ਮਦਰ ਨਾਲ ਹਮੇਸ਼ਾ ਗੱਲਾਂ ਕਰ ਲਈਦੀਆਂ ਸੀ, ਕੁਛ ਵੀ ਚੀਜ਼ ਹੁੰਦੀ ਉਹਨਾਂ ਨਾਲ ਸ਼ੇਅਰ ਕਰ ਲਈਦਾ ਸੀ ਔਰ ਉਹ ਹਮੇਸ਼ਾ ਗਾਈਡ ਕਰਦੇ ਸੀ। ਫਾਦਰ ਦਾ ਇੱਕ ਬੜਾ ਸਾਇਲੈਂਟ ਸਪੋਰਟ ਹੈ ਕਿ ਮੈਨੂੰ ਪਤਾ ਹੈ ਕਿ ਉਹਨਾਂ ਨੂੰ ਮੇਰੇ ਪਿੱਛੇ ਖੜ੍ਹੇ ਹੋ ਕੇ ਅੱਛਾ ਲੱਗ ਰਿਹਾ ਤਾਂ ਉਹ ਮਾਣ ਮਹਿਸੂਸ ਕਰ ਰਹੇ ਹੈ। ਸੋ ਹਮੇਸ਼ਾ ਉਹਨਾਂ ਨੇ ਚੁੱਪਚਾਪ ਜੋ ਚੀਜ਼ ਦੀ ਮੈਨੂੰ ਲੋੜ ਹੈ, ਜਿਸ ਤਰ੍ਹਾਂ ਦੀ ਗਾਈਡੈਂਸ ਦੀ ਮੈਨੂੰ ਲੋੜ ਹੈ, ਚਾਹੇ ਫਾਈਨੈਂਸ਼ੀਅਲੀ ਹੈ, ਚਾਹੇ ਇਮੋਸ਼ਨਲੀ ਹੈ, ਉਹਨਾਂ ਨੇ ਉਹ ਪ੍ਰੋਵਾਈਡ ਕੀਤੀ ਹੈ। ਸੋ ਸੇਮ ਮੇਰੇ ਮਦਰ ਦਾ ਸੀਗਾ। ਮਤਲਬ ਦੋਨਾਂ ਦਾ ਹੀ ਬਹੁਤ ਸਟਰੋਂਗ ਸਪੋਰਟ ਸਿਸਟਮ ਮੇਰੀ ਜ਼ਿੰਦਗੀ 'ਚ ਰਿਹਾ।
ਜਿਸ ਵਕਤ ਤੁਸੀਂ ਨਾਂ ਰੌਸ਼ਨ ਕਰਕੇ ਆਏ 10 ਮੀਟਰ ਰਾਈਫਲ ਦੇ ਵਿੱਚ, ਤੁਸੀਂ ਕੀਤਾ ਸਾਰਾ ਇੰਨਾ ਵਧੀਆ ਤਰੀਕੇ ਨਾਲ ਪ੍ਰਦਰਸ਼ਨ ਕੀਤਾ, ਪੂਰਾ ਭਾਰਤ ਤੁਹਾਡੇ ਉੱਤੇ ਪ੍ਰਾਊਡ ਕਰ ਰਿਹਾ ਸੀ। ਲੇਕਿਨ ਉਸ ਦੌਰਾਨ, ਕਿਉਂਕਿ ਅਸੀਂ ਜਿਸ ਵਕਤ ਹਰ ਪੂਰੀ ਦੁਨੀਆ ਨੂੰ ਦੇਖ ਰਹੇ ਹੁੰਦੇ, ਇੱਕ ਚਿਹਰਾ ਹੁੰਦਾ ਜਿਹਨੂੰ ਅਸੀਂ ਦੇਖਣਾ ਖੁਦ ਚਾਹੁੰਦੇ ਹੁੰਦੇ ਹਾਂ ਕਿ ਉਹ ਦਿਸ ਜੇ ਸਾਰੇ ਕਰਾਊਡ ਦੇ ਵਿੱਚੋਂ। ਉਹਨਾਂ ਨੂੰ ਜਦੋਂ ਤੁਸੀਂ ਦੇਖਿਆ ਸੀ, ਜਿਸ ਉਹਨਾਂ ਨੇ ਪਤਾ ਲੱਗਾ ਕਿ ਯਾਰ ਅਚੀਵ ਹੋ ਗਿਆ, ਇਹ ਗੋਲ ਸੀਗਾ, ਅਚੀਵ ਹੋ ਗਿਆ, ਤਾਂ ਦੋਨਾਂ ਦਾ ਕੀ ਰਿਐਕਸ਼ਨ ਸੀ, ਤੁਸੀਂ ਕੀ ਦੇਖਿਆ?
ਬਹੁਤ ਖੁਸ਼ ਸੀਗੇ ਜੀ। ਮੈਂ ਵਾਪਸ ਆਈ ਸੀ ਦਿੱਲੀ ਤੋਂ ਤਾਂ ਸਾਰਾ ਹੀ ਸ਼ਹਿਰ ਵਾਲੇ ਮੈਨੂੰ ਰਿਸੀਵ ਕਰਨ ਲਈ ਸਟੇਸ਼ਨ 'ਤੇ ਆਏ ਸੀ ਔਰ ਉਹਦੇ ਵਿੱਚ ਉਹੀ ਸੀ ਕਿ ਮੈਨੂੰ ਸਿਰਫ ਆਪਣੇ ਘਰ ਵਾਲਿਆਂ ਦੇ ਚਿਹਰੇ ਲੱਭ ਰਹੀ ਸੀ ਮੈਂ ਇੰਨੇ ਭੀੜ ਵਿੱਚ। ਉਹਨਾਂ ਦੀਆਂ ਅੱਖਾਂ ਵਿੱਚ ਪਾਣੀ ਸੀ ਕਿਉਂਕਿ ਸ਼ਾਇਦ ਉਹਨਾਂ ਨੂੰ ਖੁਸ਼ੀ ਇੰਨੀ ਜ਼ਿਆਦਾ ਸੀਗੀ। ਸੋ ਮੇਰੇ ਮਦਰ, ਫਾਦਰ, ਮੇਰੇ ਦਾਦਾ ਜੀ, ਦਾਦੀ ਜੀ, ਭੂਆ ਜੀ, ਮੇਰਾ ਬ੍ਰਦਰ, ਸੋ ਇਹ ਸਾਰੇ ਮਤਲਬ ਅੱਜ ਵੀ ਫੋਟੋਜ਼ ਦੇਖਦੇ ਹਾਂ ਤਾਂ ਉਹ ਪਲ ਮੈਨੂੰ ਯਾਦ ਆਉਂਦੇ ਆ ਕਿ ਕਿੰਨਾ ਮਾਣ ਸੀ ਉਹਨਾਂ ਨੂੰ। ਸੋ ਮੈਨੂੰ ਵੀ ਅੱਛਾ ਲੱਗਿਆ ਕਿਉਂਕਿ ਜਦੋਂ ਤੁਹਾਡੇ ਪੇਰੈਂਟਸ ਤੁਹਾਡੇ 'ਤੇ ਬਹੁਤ ਮਿਹਨਤ ਕਰਦੇ ਆ, ਆਪਾਂ ਕਈ ਵਾਰ ਰੀਅਲਾਈਜ਼ ਨਹੀਂ ਕਰਦੇ, ਪਰ ਮੈਨੂੰ ਇਸ ਚੀਜ਼ ਦੀ ਪੂਰੀ ਅਵੇਅਰਨੈਸ ਹੈ ਕਿ ਮੇਰੇ ਪੇਰੈਂਟਸ ਨੇ ਮੇਰੇ 'ਤੇ ਕਿੰਨੀ ਮਿਹਨਤ ਕੀਤੀ ਹੈ। ਸੋ ਜਦੋਂ ਤੁਸੀਂ ਉਹਨਾਂ ਦੇ ਉਹ ਸੁਪਨੇ ਪੂਰੇ ਕਰਦੇ ਹੋ ਤਾਂ ਤੁਹਾਨੂੰ ਵੀ ਬੜਾ ਹੌਸਲਾ ਮਿਲਦਾ, ਖੁਸ਼ੀ ਮਿਲਦੀ ਹੈ ਔਰ ਇੱਕ ਸੈਟਿਸਫੈਕਸ਼ਨ ਮਿਲਦੀ ਹੈ ਕਿ ਮੇਰੇ ਪੇਰੈਂਟਸ ਨੇ ਮੇਰੇ 'ਤੇ ਇੰਨੀ ਮਿਹਨਤ ਕੀਤੀ, ਮੈਨੂੰ ਸਪੋਰਟ ਕੀਤਾ, ਸੋ ਮੈਂ ਵੀ ਉਹਨਾਂ ਲਈ ਕੁਛ ਕਰ ਪਾ ਰਹੀ ਹਾਂ ਔਰ ਜੋ ਮੇਰੇ 'ਤੇ ਮਾਣ ਮਹਿਸੂਸ ਕਰਦੇ ਆ।
ਅਸੀਂ ਇੱਕ ਗੱਲ ਪਹਿਲਾਂ ਕਰ ਰਹੇ ਸੀ ਕਿ ਜਿਸ ਵਕਤ ਅਸੀਂ ਥੋੜ੍ਹਾ ਜਿਹਾ ਡਾਊਨ ਹੁੰਦੇ ਹਾਂ ਜਾਂ ਮੋਰਾਲ ਡਾਊਨ ਹੁੰਦਾ ਹੈ ਜਿਸ ਵਕਤ, ਤੇ ਬੂਸਟ ਕਿਵੇਂ, ਤੁਸੀਂ ਆਪਣਾ ਮੰਤਰਾ ਦੱਸੋਗੇ ਜਿਸ ਵਕਤ ਅਵਨੀਤ ਡਾਊਨ ਹੁੰਦੇ ਨੇ? ਕਦੇ ਵੀ ਜ਼ਿੰਦਗੀ ਦੇ ਵਿੱਚ ਸੈਡ ਮੂਮੈਂਟ ਸਭ ਦੇ ਆਉਂਦੇ ਨੇ, ਹੈ ਨਾ, ਸਾਰਿਆਂ ਦੇ ਗ੍ਰਾਫ ਪੂਰਾ ਚੱਲਦਾ ਰਹਿੰਦਾ, ਫਲਕਚੁਏਟ ਕਰਦਾ ਰਹਿੰਦਾ। ਜਿਸ ਵਕਤ ਤੁਸੀਂ ਉਦਾਸ ਹੁੰਦੇ ਹੋ, ਅਵਨੀਤ ਆਪਣੇ ਆਪ ਨੂੰ ਬਕਅਪ ਕਿਵੇਂ ਕਰਦੀ ਹੈ? ਗੇਮ ਕਰਕੇ ਕਰਦੀ ਹੈ, ਰਨਿੰਗ ਕਰਕੇ ਕਰਦੀ ਹੈ ਜਾਂ ਕੁਝ ਹੋਰ?
ਦੇਖੋ, ਮੈਂ ਨਾ ਇਵੋਲਵ ਕੀਤਾ ਹੈ ਓਵਰ ਦਾ ਈਅਰਸ। ਮੈਨੂੰ ਲੱਗਦਾ ਕਿ ਤੁਹਾਡੀ ਪਰਸਨਲ ਅਤੇ ਸਪਿਰਿਚੁਅਲ ਗਰੋਥ ਹੁੰਦੀ ਹੈ ਬਹੁਤ ਜ਼ਿਆਦਾ, ਸੋ ਤਰੀਕੇ ਚੇਂਜ ਹੁੰਦੇ ਰਹਿੰਦੇ ਆ। ਪਹਿਲਾਂ ਕਈ ਵਾਰੀ ਮਿਊਜ਼ਿਕ ਸੁਣ ਕੇ ਬਕਅਪ ਕਰ ਲਈਦਾ ਸੀ, ਐਕਸਰਸਾਈਜ਼ ਕਰਕੇ ਬਕਅਪ ਕਰ ਲਿਆ, ਕਿਸੇ ਨਾਲ ਗੱਲ ਕਰਕੇ ਬਕਅਪ ਕਰ ਲਿਆ, ਪਰ ਹੁਣ ਖੁਦ ਵਿੱਚ I think ਕਿਤੇ ਨਾ ਕਿਤੇ ਸਟਰੈਂਥ ਆ ਗਈ ਹੈ ਕਿ ਤੁਸੀਂ ਸਵਿਚ ਔਨ ਆਫ ਕਰ ਸਕਦੇ ਹੋ ਆਪਣਾ।
ਤੇ ਮੈਂ ਹਮੇਸ਼ਾ ਇੱਕ ਚੀਜ਼ ਸੋਚਦੀ ਹੁੰਦੀ ਹਾਂ, ਇੱਕ ਖਿਡਾਰੀ ਦੀ ਜ਼ਿੰਦਗੀ ਦੇ ਵਿੱਚ ਸਪਿਰਿਚੁਅਲੀ ਕਨੈਕਟ ਹੋਣਾ, ਸਪਿਰਿਚੁਅਲੀ ਆਪਣੇ ਆਪ ਨੂੰ ਰੱਬ ਨਾਲ ਜੋੜਨਾ ਕਿੰਨਾ ਕੁ ਜ਼ਰੂਰੀ ਹੈ? ਤੁਹਾਨੂੰ ਕੀ ਲੱਗਦਾ ਇਹਦੇ ਉੱਤੇ?
ਦੇਖੋ, I think ਇਹ ਪਰਸਨ ਟੂ ਪਰਸਨ ਵੈਰੀ ਕਰਦਾ ਹੋਏਗਾ, ਆਪਾਂ ਕਿਸੇ ਹੋਰ ਬਾਰੇ ਗੱਲ ਨਹੀਂ ਕਰ ਸਕਦੇ, ਪਰ ਮੈਂ ਬਹੁਤ ਸਪਿਰਿਚੁਅਲੀ ਕਨੈਕਟਡ ਫੀਲ ਕਰਦੀ ਹਾਂ। ਮੇਰੇ ਲਈ ਈਵਨ ਸਪੋਰਟ ਵੀ ਇੱਕ ਫਾਰਮ ਆਫ ਮੈਡੀਟੇਸ਼ਨ ਹੈ, because ਜਿਸ ਤਰ੍ਹਾਂ ਆਪਾਂ ਇੱਕ ਕਰਮ ਕਰ ਰਹੇ ਹਾਂ ਆਪਣਾ, ਸੋ ਜਦੋਂ ਤੁਸੀਂ ਫੁੱਲੀ ਇਨਵੋਲਵ ਹੋ ਕੇ ਉਸ 'ਚ ਕੰਮ ਕਰ ਰਹੇ ਹੋ, ਉਸ ਪ੍ਰੋਸੈਸ ਨੂੰ, ਤੁਹਾਡੀ ਈਵਨ ਤੁਹਾਨੂੰ ਸਾਹ ਦੀ ਵੀ ਅਵੇਅਰਨੈਸ ਹੁੰਦੀ ਹੈ, every breath you are taking, ਕਿ ਇਹਨੂੰ ਕਿਵੇਂ ਆਪਾਂ ਸ਼ੂਟ ਕਰਨਾ, ਸ਼ੂਟਿੰਗ ਦੇ ਵਿੱਚ ਬਰੀਥਿੰਗ ਬਹੁਤ ਇੰਪੋਰਟੈਂਟ ਹੈ। ਸੋ ਉਹ ਵੀ ਇੱਕ ਫਾਰਮ ਆਫ ਮੈਡੀਟੇਸ਼ਨ ਹੋ ਜਾਂਦੀ ਹੈ ਔਰ ਤੁਸੀਂ ਆਪਣੇ ਆਪ ਲਈ ਵੀ ਹੋਰ ਅਵੇਅਰ ਹੁੰਦੇ ਹੋ, ਕਿਵੇਂ ਆਪਣੇ ਥੋਟਸ ਨੂੰ ਮੈਨੇਜ ਕਰਨਾ ਹੈ, ਥੋਟਸ ਆਉਂਦੀਆਂ ਕਿਵੇਂ, ਥੋਟਸ ਨੂੰ ਅਫੈਕਟ ਨਹੀਂ ਹੋਣ ਦੇਣਾ ਆਪਣੇ 'ਤੇ। ਸੋ ਨਾਲ ਨਾਲ ਅਗਰ ਤੁਸੀਂ ਵਿਸ਼ਵਾਸ ਵੀ ਕਰਦੇ ਹੋ, ਤੁਸੀਂ ਉਸ ਹਾਇਰ ਪਾਵਰ 'ਚ ਵਿਸ਼ਵਾਸ ਕਰਦੇ ਹੋ, ਤਾਂ ਮੈਂ ਆਪਣੇ ਤੌਰ 'ਤੇ ਗੱਲ ਕਰੂੰਗੀ ਕਿ ਮੈਂ ਬਹੁਤ ਸਪਿਰਿਚੁਅਲੀ ਕਨੈਕਟਡ ਫੀਲ ਕਰਦੀ ਹਾਂ।
ਇੱਕ ਆਖਰੀ ਸਵਾਲ ਤੁਹਾਡੇ ਤੋਂ ਇਹੀ ਕਰੂੰਗੀ ਕਿ ਜਿਸ ਵਕਤ ਤੁਸੀਂ ਆਪਣੇ ਆਪ ਨੂੰ ਅੱਜ ਜਿਸ ਮੁਕਾਮ 'ਤੇ ਦੇਖਦੇ ਹੋ, ਔਰ ਤੁਸੀਂ ਇਹ ਵੀ ਚਾਹੁੰਦੇ ਹੋਵੋਗੇ ਕਿ ਮੈਨੂੰ ਦੇਖ ਕੇ ਹੋਰ ਕੁੜੀਆਂ ਵੀ ਜਿਹੜੀਆਂ ਨੇ ਅੱਗੇ ਆਉਣ, ਜਿਵੇਂ ਉਹ ਵੀ ਮੋਟੀਵੇਟ ਹੋ ਰਹੀਆਂ ਨੇ ਅੱਜ ਦੇ ਸਮੇਂ ਦੇ ਵਿੱਚ ਵੀ, ਲੇਕਿਨ ਕੋਈ ਸਕਸੈਸ ਮੰਤਰਾ ਜਾਂ ਕੋਈ ਆਪਣੀ ਐਡਵਾਈਸ ਉਹ ਨੌਜਵਾਨਾਂ ਦੇ ਲਈ ਜਿਹੜੇ ਇਸ ਵਕਤ ਤੁਹਾਨੂੰ ਦੇਖ ਰਹੇ ਨੇ ਔਰ ਕਿਤੇ ਨਾ ਕਿਤੇ ਜਿਹੜੇ ਆਈਡਲ ਮੰਨ ਕੇ ਬੈਠੇ ਹੋਣਗੇ ਕਿ ਮੈਂ ਵੀ ਇੱਦਾਂ ਕਰਨਾ ਚਾਹੁੰਦੀ ਹਾਂ, ਮੈਂ ਵੀ ਇੱਥੇ ਪਹੁੰਚਣਾ ਚਾਹੁੰਦੀ ਹਾਂ?
ਦੇਖੋ, ਸਕਸੈਸ ਮੰਤਰਾ ਸਿਰਫ I think hard work ਹੁੰਦਾ ਹੈ, ਮਿਹਨਤ ਹੈ, ਮਿਹਨਤ ਦਾ ਕੋਈ ਸਬਸਟੀਟਿਊਟ ਨਹੀਂ ਹੈਗਾ। ਪਰ ਮਿਹਨਤ ਜਦੋਂ ਤੁਸੀਂ ਕਰਨੀ ਹੈ ਤਾਂ ਉਹਦੀ ਡਾਇਰੈਕਸ਼ਨ ਸਹੀ ਹੋਣੀ ਚਾਹੀਦੀ ਹੈ। ਕਈ ਵਾਰੀ ਆਪਾਂ ਮਿਸਗਾਈਡਡ ਹੋ ਜਾਂਦੇ ਹਾਂ। ਸੋ ਆਪਾਂ ਨੂੰ ਇੱਕ ਟੀਮ ਬੜੀ ਅੱਛੀ ਚਾਹੀਦੀ ਹੈ ਆਪਣੇ ਆਲੇ ਦੁਆਲੇ। ਉਸ ਟੀਮ ਵਿੱਚ ਆਪਣੇ ਪੇਰੈਂਟਸ ਆ ਗਏ ਜਾਂ ਜਿਸ ਏਜ ਵਿੱਚ ਹੈ ਆਪਣੇ ਟੀਚਰਸ ਆ ਗਏ, ਤਾਂ ਜਿਹੜਾ ਆਪਣਾ ਸਰਕਲ ਵੀ ਹੈ, ਜਿਹੜਾ ਆਪਣੇ ਦੋਸਤਾਂ ਦਾ ਸਰਕਲ ਹੈ, ਜਿਹੜਾ ਆਪਣੇ ਵੈਲ ਵਿਸ਼ਰਸ ਹੈ, ਉਹ ਤੁਹਾਨੂੰ ਮਜ਼ਬੂਤੀ ਦੇਣ ਵਾਲਾ ਹੋਣਾ ਚਾਹੀਦਾ। ਤਾਂ ਕਿਉਂਕਿ ਜਦੋਂ ਤੁਸੀਂ ਮਿਹਨਤ ਕਰ ਰਹੇ ਹੋ, ਤੁਹਾਡੇ ਪਿੱਛੇ ਤੁਹਾਨੂੰ ਬੈਕਅਪ ਹੋਣਾ ਬਹੁਤ ਜ਼ਰੂਰੀ ਹੈ, ਜੋ ਹਰ ਰੋਜ਼ ਤੁਹਾਨੂੰ ਨਹੀਂ ਚੰਗਾ ਕੁਛ ਹੋਇਆ ਤਾਂ ਤੁਹਾਨੂੰ ਬੈਕਅਪ ਕਰੇ, ਚੰਗਾ ਹੋਇਆ ਤਾਂ ਤੁਹਾਨੂੰ ਗਰਾਊਂਡਡ ਰੱਖੇ, ਤੁਹਾਨੂੰ ਇਹ ਨਾ ਕਹੇ ਕਿ ਬਹੁਤ ਤੁਸੀਂ ਮਤਲਬ ਹਵਾ 'ਚ ਆ ਜਾਓ ਕਿ ਮੈਂ ਪਤਾ ਨਹੀਂ ਕੀ ਕਰ ਲਿਆ। ਸੋ ਇਹ ਚੀਜ਼ਾਂ ਲਈ ਤੁਹਾਡੀ ਟੀਮ ਪਿੱਛੇ ਹੋਣੀ ਬਹੁਤ ਸਟਰੋਂਗ ਤੁਹਾਨੂੰ ਚਾਹੀਦੀ ਹੈ। ਸੋ ਸਹੀ ਡਾਇਰੈਕਸ਼ਨ ਵਿੱਚ ਔਰ ਨੀਅਤਸ, ਇੰਟੈਂਸ਼ਨਸ ਪੋਜ਼ੀਟਿਵ ਹੋਣੀਆਂ ਬਹੁਤ ਜ਼ਰੂਰੀ ਹੈ। ਮੈਨੂੰ ਲੱਗਦਾ ਕਿ ਅਗਰ ਤੁਸੀਂ ਨੈਗੇਟਿਵ ਇੰਟੈਂਸ਼ਨਸ ਨਾਲ, ਹੋ ਸਕਦਾ ਛੋਟੀ ਮੋਟੀ ਕਦੇ ਜਿੱਤ ਵੀ ਜਾਓ ਕਿਤੇ, but I think in the long run ਅਗਰ ਤੁਸੀਂ ਅਸਲੀ ਜ਼ਿੰਦਗੀ ਦੇ ਚੈਂਪੀਅਨ ਬਣਨਾ ਹੈ ਤਾਂ I think ਤੁਹਾਨੂੰ ਅੱਛੀ ਨੀਅਤ, ਸਾਫ਼ ਨੀਅਤ, ਅਗਰ ਤੁਹਾਡੇ ਨਾਲ ਦਾ ਕੋਈ ਹੋਰ ਵੀ ਗਰੋ ਕਰ ਰਿਹਾ, ਉਹਦੇ ਵਿੱਚ ਖੁਸ਼ੀ ਮਿਲਣੀ ਚਾਹੀਦੀ ਹੈ ਤੁਹਾਨੂੰ ਔਰ ਉਹਨੂੰ ਵੀ ਐਨਕਰੇਜ ਕਰਨਾ ਚਾਹੀਦਾ। ਸੋ ਇਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਹੈ ਕਿ ਮਿਹਨਤ ਕਰੋ ਅੱਛੀ ਡਾਇਰੈਕਸ਼ਨ ਨਾਲ, ਮਤਲਬ ਅੱਛੀ ਡਾਇਰੈਕਸ਼ਨ 'ਚ ਕਰੋ ਔਰ ਪੋਜ਼ੀਟਿਵ ਥੋਟਸ ਨਾਲ ਕਰੋ ਔਰ ਇਮਾਨਦਾਰੀ ਨਾਲ ਕੰਮ ਕਰੋ ਜਿੱਥੇ ਵੀ ਜਾਣਾ।
ਇੱਕ ਚੀਜ਼ ਮੇਰੇ ਦਿਮਾਗ 'ਚ ਆ ਗਈ, ਆਖਰੀ ਆਖਰੀ ਦੇ ਵਿੱਚ ਇੱਕ ਚੀਜ਼ ਆ ਗਈ, ਕਿਉਂਕਿ ਅਸੀਂ ਨਾ ਅਮੂਮਨ ਤੌਰ 'ਤੇ ਖੇਡਾਂ ਦੇ ਵਿੱਚ ਇਹ ਨੌਜਵਾਨਾਂ ਨੂੰ ਕਹਿੰਦੇ ਹੋਏ ਸੁਣਿਆ ਕਿ ਮੇਰੇ ਨਾਲ ਨਾ ਧੱਕਾ ਹੋ ਗਿਆ, ਮੈਨੂੰ ਅੱਗੇ ਜਾਣ ਨਹੀਂ ਦਿੱਤਾ, ਮੇਰੇ ਨੂੰ ਰੋਕ ਲਿਆ ਗਿਆ, ਮੇਰੇ ਨਾਲ ਇਹਨਾਂ ਨੇ ਕਰਪਸ਼ਨ ਕਰ ਲਈ, ਇਹ ਸਾਰੀਆਂ ਚੀਜ਼ਾਂ ਹੋ ਗਈਆਂ। ਪਰ ਜਿਸ ਵਕਤ ਮੈਂ ਤੁਹਾਡੀ ਗੱਲ ਕਰਦੀ ਹਾਂ, ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਦੀ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਕਿ ਬਈ ਮੇਰੇ ਨਾਲ ਧੱਕਾ ਹੋ ਗਿਆ, ਦੂਜੇ ਬੰਦੇ ਨੂੰ ਲੈ ਗਏ, ਮੈਨੂੰ ਛੱਡ ਗਏ, ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਦਾ ਸਾਹਮਣਾ ਕੀਤਾ ਤੁਸੀਂ?
ਦੇਖੋ, ਹਰ ਜਗ੍ਹਾ 'ਤੇ ਨਾ ਕੁਛ ਨਾ ਕੁਛ ਇਸ ਤਰ੍ਹਾਂ ਦੇ ਲੋਕ ਸਿਸਟਮ ਵਿੱਚ ਹੁੰਦੇ ਹੈ ਜੋ ਨੈਗੇਟਿਵ ਹੁੰਦੇ ਆ ਥੋੜ੍ਹੇ ਜਿਹੇ। ਸੋ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਔਰ ਪਰ ਤੁਸੀਂ ਫਾਈਟ ਬੈਕ ਕਰਨਾ, ਮਤਲਬ ਇਹ ਨਹੀਂ ਸੋਚਣਾ ਕਿ ਮੇਰੇ ਨਾਲ ਹੀ ਕਿਉਂ ਹੋ ਰਿਹਾ। ਹੋ ਸਕਦਾ ਤੁਹਾਨੂੰ ਸਟਰੋਂਗ ਹੋਣ ਲਈ ਹੋ ਰਿਹਾ ਹੋਵੇ, ਕਿਉਂਕਿ ਜਦੋਂ ਤੁਹਾਡੇ ਨਾਲ ਥੋੜ੍ਹਾ ਜਿਹਾ ਵੀ ਤੁਹਾਨੂੰ ਲੱਗਦਾ ਕਿ ਧੱਕਾ ਹੋਇਆ ਜਾਂ ਤੁਹਾਨੂੰ ਲੱਗਦਾ ਕਿ ਕਿਸੇ ਹੋਰ ਨਾਲ ਫੇਵਰਟਿਜ਼ਮ ਹੋ ਗਈ ਹੈ, ਤਾਂ ਤੁਸੀਂ ਗਿਵ ਅਪ ਨਹੀਂ ਕਰਨਾ ਬਸ। ਅਤੇ ਧੱਕੇ ਹੋ ਸਕਦਾ ਜੀ ਕਿਸੇ ਨਾਲ, ਮਤਲਬ ਐਵੇਂ ਦੇ ਸਿਚੁਏਸ਼ਨਸ ਮੇਰੀ ਲਾਈਫ ਵਿੱਚ ਵੀ ਆਈਆਂ ਜਿੱਥੇ ਮੈਨੂੰ ਲੱਗਿਆ ਕਿ ਨਹੀਂ, ਇਹ ਗਲਤ ਹੈ ਮੇਰੇ ਨਾਲ ਜੋ ਹੋਇਆ, ਮਤਲਬ this is ਇਹ ਫੇਅਰ ਨਹੀਂ ਹੈਗਾ, ਮਤਲਬ ਇਹ ਸਹੀ ਨਹੀਂ ਹੈ। ਬਟ ਫਿਰ ਮੈਂ ਸੋਚਿਆ ਕਿ ਨਹੀਂ, ਮਤਲਬ ਕੋਈ ਗੱਲ ਨਹੀਂ, ਮਤਲਬ ਇਹ ਮੈਨੂੰ ਮਜ਼ਬੂਤ ਹੀ ਬਣਾ ਰਿਹਾ ਹੋਰ। ਸੋ ਅਗਲੇ ਚੈਲੰਜਸ ਲਈ ਤੁਹਾਨੂੰ ਹੋਰ ਮਜ਼ਬੂਤ ਬਣਾਉਂਦਾ।
ਬਿਲਕੁਲ, ਬਜ਼ੁਰਗ ਕਹਿ ਕੇ ਗਏ ਨੇ, ਕਹਿੰਦੇ ਕਿ ਇੱਕ ਵਾਰੀ ਕੋਈ ਤੁਹਾਡੇ ਨਾਲ ਗਲਤ ਚੀਜ਼ ਹੋਵੇ, ਤੁਹਾਨੂੰ ਇਹ ਲੱਗਣਾ ਚਾਹੀਦਾ ਕਿ ਰੱਬ ਤੁਹਾਡਾ ਟੈਸਟ ਲੈ ਰਿਹਾ ਕਿ ਤੁਹਾਨੂੰ ਚੰਗੀ ਚੀਜ਼ ਜਿਹੜੀ ਮੈਂ ਦੇਣੀ ਆ ਉਹਦੇ ਤੁਸੀਂ ਕਾਬਿਲ ਹੋ ਕਿ ਨਹੀਂ ਹੋ।
ਬਿਲਕੁਲ ਬਿਲਕੁਲ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਗੱਲ ਕਰ ਰਹੇ ਸੀਗੇ ਅਵਨੀਤ ਸਿੱਧੂ ਦੇ ਨਾਲ, ਜਿਨ੍ਹਾਂ ਨੇ ਸਿੱਧੇ ਤੌਰ ਤੇ ਗੱਲਬਾਤ ਕਰਦੇ ਹੋਏ ਆਪਣਾ ਸਫ਼ਰ ਜ਼ਰੂਰ ਸਾਂਝਾ ਕੀਤਾ, ਲੇਕਿਨ ਇੱਕ ਖੂਬਸੂਰਤ ਸਫ਼ਰ ਜਿਸ ਵਕਤ ਅਸੀਂ ਸਾਂਝਾ ਕਰਦੇ ਹਾਂ ਤੇ ਬਹੁਤ ਸਾਰੀਆਂ ਚੀਜ਼ਾਂ ਉਹਦੇ ਵਿੱਚ ਹੁੰਦੀਆਂ ਨੇ ਔਰ ਉਹੀ ਸਫ਼ਰ ਹਰ ਇੱਕ ਇਨਸਾਨ ਨੂੰ ਮੋਟੀਵੇਟ ਕਰਕੇ ਜਾਂਦਾ ਹੈ ਔਰ ਉਹ ਮੋਟੀਵੇਸ਼ਨ ਅੱਜ ਅਵਨੀਤ ਸਿੱਧੂ ਦੇ ਚਿਹਰੇ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਏ ਅਸੀਂ। ਜਿਸ ਤਰੀਕੇ ਦੇ ਨਾਲ ਇਹ ਹੱਸਦਾ ਖਿੜਦਾ ਚਿਹਰਾ ਆਪਣੀਆਂ ਗੱਲਾਂ ਸਾਂਝਾ ਕਰਦਾ ਹੋਇਆ ਨਜ਼ਰ ਆਇਆ, ਉਹ ਸਾਂਝੀਆਂ ਜਿਹੜੀਆਂ ਨੇ ਤੁਹਾਡੇ ਨਾਲ ਤਾਂ ਹੀ ਕੀਤੀਆਂ ਗਈਆਂ ਨੇ ਤਾਂ ਕਿ ਇੱਦਾਂ ਦੀਆਂ ਸ਼ਖਸੀਅਤਾਂ ਤੋਂ ਸਿੱਖ ਲੈ ਕੇ ਅੱਗੇ ਵੱਧ ਕੇ ਜਿਹੜਾ ਹੈ ਤੁਸੀਂ ਤਰੱਕੀਆਂ ਹਾਸਲ ਕਰੋ, ਆਪਣਾ ਨਾਂ ਰੌਸ਼ਨ ਕਰੋ, ਘਰਦਿਆਂ ਦਾ ਨਾਂ ਰੌਸ਼ਨ ਕਰੋ, ਪੰਜਾਬ ਦਾ ਨਾਂ ਰੌਸ਼ਨ ਕਰੋ, ਭਾਰਤ ਦਾ ਨਾਂ ਰੌਸ਼ਨ ਕਰੋ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.